ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਗੱਭਣ ਪਸ਼ੂ ਨੂੰ ਤਿੱਪ ਕੇ ਵਰਾ ਕੇ ਖੜੋ, ਜਿਹੜਾ ਸੂਇਆ ਸਵਾਇਆ ਦੋ ਟਾਈਮ ਲਾਜ਼ਮੀ ਚੋ ਕੇ ਤਸੱਲੀ ਕਰਕੇ ਖੜੋ। ਸੱਜਣੋ, ਪਹੁੰਚ ਗਏ ਆ ਪਿੰਡ ਮਾਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੁੜੇ ਰਹੋ ਐਂਡ ਤੱਕ। ਤੇ ਰਿਕੁਐਸਟ ਹੈ ਤੁਹਾਨੂੰ ਕਿ ਵੀਡੀਓ ਨੂੰ ਦੱਬ ਕੇ ਅੱਗੇ ਤੱਕ ਪਹੁੰਚਾ ਦਿਓ, ਕਿਸੇ ਲੈਣ ਵਾਲੇ ਸੱਜਣ ਤੱਕ ਪਹੁੰਚ ਜੇ ਕਿ ਉਹ ਆਪਦੀ ਖਰੀਦਦਾਰੀ ਮਾਤੜ ਕਰ ਸਕੇ। ਤੇ ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ ਜੀ ਵਧੀਆ, ਠੀਕ ਠਾਕ ਸੰਧੂ ਸਾਹਿਬ।
ਹਾਂ, ਕਿਰਪਾ ਰੱਬ ਦੀ। ਹਾਂ, ਐਡਰੈਸ ਕਰਾਈਏ ਕਰਾ ਨੋਟ।
ਆਹੋ ਜੀ, ਬਾਤ ਨੀਲੀ ਦੀ ਆ ਝੋਟੀ ਇੱਕ ਆਪਣੇ ਕੋਲੋਂ ਤੇ ਇੱਕ ਪਰਲੀ ਆ ਮੋਹਰਾ ਜਾ।
ਠੀਕ ਆ।
ਤੇ ਜਰਸੀ ਦੀਆਂ ਦੋ ਵਹਿੜਾਂ ਤੇ ਇੱਕ ਡੱਬੀ ਐਚਐਫ ਆ।
ਪਿੰਡ ਜੀ?
ਪਿੰਡ ਮਾਨ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
9914888419।
ਠੀਕ ਆ। ਨੀਲੀ ਤੋਂ ਕਰੀਏ ਸ਼ੁਰੂਆਤ। ਪਹਿਲਾ ਸੂਆ ਪਲੂਣ ਹੀ ਹੈ ਨਾ?
ਹਾਂਜੀ ਹਾਂਜੀ।
ਲਓ ਸੱਜਣੋ, ਪਲੂਣ ਤੇ ਮਗਰ ਮੇਲ ਕਾਫ ਬੱਚਾ ਜੀ।
ਹਾਂਜੀ ਹਾਂਜੀ।
ਕੋਈ ਹੋਊਗਾ 8-10 ਦਿਨਾਂ ਦਾ ਬੱਚਾ ਨਾ?
ਹਾਂਜੀ, 8-10 ਦਿਨਾਂ ਦੀ ਸੂਈ ਆ।
ਉਹ ਇੰਨਾ ਹੈਗਾ ਭਾਈ।
ਹਾਂਜੀ।
ਤੇ ਖੁੱਲ ਗਏ, ਨਾਲ ਨਾਲ ਡਿਟੇਲ ਦੱਸੀ ਜਾਈਏ। ਲਓ ਜੀ, ਕੱਦ ਕਾਠ ਸੋਹਣਾ ਝੋਟੀ ਦਾ, ਵੱਡਾ ਢਾਂਚਾ, ਨਿੱਕਾ ਗੋਲ ਸਿੰਗ ਆ, ਪਿੱਠ ਪੁੜਾ ਵੀ ਤੁਸੀਂ ਵੇਖ ਸਕਦੇ ਜੇ।
ਪਿਓਰ ਨੀਲੀ।
ਪਿਓਰ ਨੀਲੀ ਬਾਰਡਰ ਬੈਲਟ ਦੀ ਸਾਡੇ।
ਹਾਂਜੀ ਹਾਂਜੀ।
ਏਰੀਆ।
ਮਨਕੀ ਅੱਖ।
ਵਾਹ, ਇਹਨੂੰ ਕਹਿ ਦਿੰਦੇ ਜੇ ਬਾਰਡਰ ਬੈਲਟ ਦੀ ਝੋਟੀ। ਲੇਵਾ ਵੇਖੋ ਕੱਟ ਵਾਲਾ। ਤੇ ਦੁੱਧ ਕਿੰਨਾ ਕੁ ਹੋਊਗਾ?
ਦੁੱਧ ਜੀ 12 ਲੀਟਰ ਜਿਹੜਾ ਹੁਣ ਥੱਲੇ ਆ।
12 ਕਿਲੋ।
ਹਾਂਜੀ।
ਠੀਕ ਆ।
ਕੋਈ ਦੋ ਟਾਈਮ ਆਪਦੀ ਤਸੱਲੀ ਕਰੇ, ਕੋਈ ਚਾਰ ਟਾਈਮ ਆਪਦੀ ਤਸੱਲੀ ਕਰੇ ਵੀਰ ਭਰਾ।
ਠੀਕ ਆ। ਸੱਜੇ ਬੰਨੇ ਸੱਜਣੋ ਜਿਹੜਾ ਕੱਟ ਆ ਗਿਆ, ਥਣ ਮੂਹਰਲੇ ਦੋਵੇਂ ਗੁਲਾਬੀ ਜੇ ਤੇ ਲੇਵਾ ਕੱਟ ਵਾਲਾ ਜੇ, ਸਫਾਈ ਚੰਗੀ ਜੇ ਲੇਵੇ ਦੀ, ਤੁਸੀਂ ਆਪ ਹੀ ਦੇਖ ਸਕਦੇ ਜੇ। ਲਓ। ਤੇ ਰੇਟ ਦਾ ਜੀ?
ਇਹਨਾਂ ਦਾ ਮੁੱਲ ਆਪਾਂ ਇੱਕ 35 ਕਰਦੇ, ਇੱਕ 30 ਦੀ ਦੇ ਦਿਆਂਗੇ ਜੀ।
ਜੈਸ ਨੋ?
ਹੋਰ ਹਜ਼ਾਰ ਘਟਾ ਦਿਓ।
ਨਹੀਂ, ਜੈਸ ਨੋ ਇੱਕੇ ਰਾਈ।
28 ਦੇ ਦਿਆਂਗੇ।
25 ਦੀ ਕਰ ਦੇ।
25 ਤੱਕ ਆਊ।
ਜਾਣ ਦੇ ਕੋਈ ਨਹੀਂ ਦਾ ਕਿ ਵੇਚਣ ਵਾਲੇ ਨੇ।
ਚਲੋ ਹਾਂ ਨਾ 25 ਦੀ।
1 ਲੱਖ ਸੱਜਣੋ 25, ਸਵਾ ਲੱਖ ਦੀ ਜਾਣੀ ਕਿ।
ਹਾਂਜੀ, ਹਾਂਜੀ।
ਇੱਕ ਆ ਮੋਹਰਾ ਦੀ ਸੂਈ ਸਵਾਈ ਆ ਗਈ ਹੈ।
ਹਾਂਜੀ ਹਾਂਜੀ।
ਤੋਰ ਗਏ ਇਹਨੂੰ। ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਕੱਟੀ ਉਹਨੇ, ਕੱਟੀ ਮਰ ਗਈ, ਥੋੜੇ ਦਿਨ ਹੋਏ, ਆਪਣੇ ਕੋਲ ਸਾਰੇ ਪ੍ਰੂਫ ਹੈਗੇ ਆ।
ਅੱਛਾ।
ਝੋਟੀ 12-13 ਦਿਨਾਂ ਦੀ ਸੂਈ, ਆਪਾਂ ਨੂੰ ਝੂਠ ਨਹੀਂ ਮਾਰਨਾ।
ਤੇ ਵੀਡੀਓ ਬਣੀ ਹੈਗੀ ਬੱਚੇ ਦੀ?
ਬਣੀ ਹੈਗੀ ਆ।
ਠੀਕ ਆ।
ਸਭ ਕੁਝ ਹੈਗਾ ਵਾ।
ਸੱਜਣੋ, ਜਿਹੜਾ ਵੀ ਇਹ ਝੋਟੀ ਖਰੀਦੂਗਾ, ਉਹ ਬੱਚੇ ਦੀ ਵੀਡੀਓ ਇਹਨਾਂ ਕੋਲ ਪਈ ਆ, ਯਾਨੀ ਕਿ ਪ੍ਰੂਫ ਹੁੰਦਾ। ਤੇ ਦੁੱਧ ਕਿੰਨਾ ਹੁਣ?
ਦੁੱਧ ਇਹਦੇ ਥੱਲੇ 10 ਲੀਟਰ ਆ, ਵੇਖਣ ਨੂੰ ਝੋਟੀ ਕਹੋ, ਮੰਨ ਲਾ ਆਪਾਂ ਆਖਾਂਗੇ 10 ਕੱਢ ਦੇਣੀ, ਪੱਕਾ 10 ਲੀਟਰ ਆ, ਭਾਵੇਂ ਕੋਈ ਭਰਾ ਆਪਦੀ ਦੋ ਤਸੱਲੀ ਆਪਦੀ ਚੋਵੇ।
ਠੀਕ ਆ।
ਆਪਾਂ ਨੂੰ ਕੋਈ ਗੁੱਸਾ ਨਹੀਂ ਇਹਦੇ 'ਚ।
ਲਓ ਸੱਜਣੋ, 10 ਕਿਲੋ। ਮਿਲਦੀ ਕਿੱਦਾਂ ਏ?
ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ, ਸਿਰਫ ਬੂਛੀ ਮਿਲਦੀ ਆ।
ਬੂਛੀ ਬਣ ਗਈ ਆ।
ਹਾਂਜੀ ਹਾਂਜੀ।
ਲਓ ਸੱਜਣੋ, ਹੁਣ ਕੱਟੀ ਦੀ ਬੂਛੀ ਬਣ ਗਈ ਜੇ ਤੇ ਬੂਛੀ ਤੇ ਮਿਲੂਗੀ। ਡਿਜ਼ਾਈਨ ਫੈਸ਼ਨ ਟੈਸ਼ਨ ਚੰਗਾ ਜੇ, ਸੂਆ ਇਹ ਵੀ ਦੂਜਾ ਹੀ ਹੋਊਗੀ।
ਇਹ ਵੀ ਦੂਜਾ, ਦੂਜਾ ਝੋਟੀ।
ਹਨਾ? ਠੀਕ ਆ।
ਬਹੁਤ ਠੰਡੀ ਧੀਰੀ, ਕੋਈ ਭਾੜਾ ਨਹੀਂ, ਕੋਈ ਟੀਕਾ ਨਹੀਂ, ਕੋਈ ਕੁਛ।
ਰੇਟ ਬਾਈ ਜੀ ਫਿਰ?
ਰੇਟ ਇਹਦਾ ਆਪਾਂ ਮੁੱਲ ਤੇ 85 ਕਰਦੇ, 80 ਦੇ ਦਈਏ।
80,000 ਦੀ?
ਹਾਂਜੀ।
ਜੈਸ ਨੋ?
ਹੋਰ ਹਜ਼ਾਰ ਘੱਟ ਦੇ ਦਿਆਂਗੇ।
ਪੰਜ ਛੱਡ ਕੇ 75 ਦੀ ਜੈਸ ਨੋ ਹੀ ਕਰ ਦਈਏ।
ਹਾਂ ਨਾ ਹੀ।
ਕਰ ਦਿਓ, ਠੀਕ ਆ। ਇੱਕ ਆ ਗਈ ਜਰਸੀ ਵਹਿੜ ਆ ਨਾ?
ਹਾਂਜੀ, ਆਹ ਜਰਸੀ ਵਹਿੜ।
ਤੀਸਰਾ ਸੂਆ?
ਹਾਂਜੀ, ਹਾਂਜੀ।
ਤੋਰ ਕੇ।
ਨਾ, ਦੂਸਰਾ।
ਦੂਸਰਾ?
ਦੂਸਰਾ, ਦੂਸਰਾ।
ਠੀਕ ਆ। ਤੇ ਮਗਰ ਵੱਛੀ?
ਮਗਰ ਵੱਛਾ ਜੀ।
ਵੱਛਾ ਆ ਗਿਆ ਡੱਬਾ?
ਹਾਂਜੀ, ਹਾਂਜੀ, ਡੱਬਾ ਵੱਛਾ।
ਲਓ ਜੀ, ਦੂਜਾ ਸੂਆ ਜਰਸੀ ਜੇ ਤੇ ਮਗਰ ਡੱਬਾ ਬੱਚਾ ਜੋ ਸਾਹਮਣੇ ਬੱਝਾ ਅੱਗੇ ਹੀ। ਹੁਣ ਬੌਲਾ ਕਿੰਨਾ ਕੁ ਹੋਊਗਾ ਇਹਦੇ ਕੋਲ?
ਇਹਦੇ ਥੱਲੇ 16 ਲੀਟਰ ਕੰਡੇ ਵਾਲਾ ਦੁੱਧ ਉਹ ਜਿਹੜਾ ਹੁਣ ਮਾਲਾ ਬੌਲਾ ਇਹ ਥੱਲੇ ਆ।
16 ਕਿਲੋ ਬੌਲਾ ਹੋਊਗਾ? ਹਾਂਜੀ। ਠੀਕ ਆ। ਲਓ ਜੀ, ਬਾਡੀ ਬਣਤਰ ਚੰਗੀ ਆ, ਵੱਡੀ ਆ, ਛੋਟੀ ਨਹੀਂ ਆ।
ਹਾਂ, ਹਾਂ।
ਪੰਜਾਬ ਵਾਲੀ ਆ ਗਈ ਜਰਸੀ ਕ੍ਰੋਸ। ਇਹ 20 ਕਰ ਜੇ, 22 ਕਰ ਜੇ, ਤੁਹਾਡੀ ਸੇਵਾ ਦਾ।
ਇਹ ਤੇ ਗਾਂ ਸਾਹਬ ਆਪੋ ਆਪਣੀ।
ਬੱਚਾ ਬਿਲਕੁਲ ਗਿੱਲਾ ਨਾੜੂ ਜੀ। ਤੇ ਮਾਨ ਸਾਹਿਬ, ਇਹਦਾ ਫਿਰ ਰੇਟ?
ਇਹਦਾ ਆਪਾਂ 80 ਕਰਦੇ, 75 ਦੀ ਹਾਂ ਨਾ ਦੇ ਦਿਆਂਗੇ।
75 ਦੀ?
ਹਾਂ ਨਾ।
ਤੇ ਹੋਰ ਹੀ?
ਨਹੀਂ, ਠੀਕ ਆ।
ਦੋ ਛੱਡ ਦੇ।
ਨਹੀਂ, ਧੱਕਾ।
ਛੱਡ ਦੇ ਦੋ।
ਨਹੀਂ, ਧੱਕਾ ਮੁੜ ਕੇ।
ਤੇ ਹਜ਼ਾਰ ਹੀ ਛੱਡ ਦੇ।
ਚੱਲ ਹਜ਼ਾਰ ਤੁਹਾਡੇ ਆਖੇ ਵੀ ਹਾਂ ਨਾ ਹੀ ਜੋ।
74?
74,000 ਦੀ।
74,000 ਦੀ, ਠੀਕ ਆ। ਆ ਗਈ HF ਤਾਜੀ ਸੂਈ ਹੈ ਨਾ?
ਹਾਂਜੀ, ਹਾਂਜੀ।
ਇਹਦੇ ਮਗਰ ਵੱਛੀ ਹੈ ਨਾ?
ਇਹਦੇ ਮਗਰ ਵੱਛਾ।
ਵੱਛਾ ਉਹ?
ਹਾਂਜੀ, ਹਾਂਜੀ, ਆਹ ਕੱਲ ਦੀ ਇਹ ਵੀ ਸੂਈ।
ਇਹ ਕੱਲ ਦੀ ਸੂਈ। ਇਹਦਾ ਬੌਲਾ ਸਟਾਰਟਿੰਗ ਹੀ ਕਿੰਨਾ ਹੈ?
ਇਹਦੇ ਥੱਲੇ ਆਪਾਂ ਸਾਰੀ ਤੇ ਖਾਲੀ ਨਹੀਂ ਕੀਤੀ, 8 ਕੁ ਲੀਟਰ ਚੋਇਆ ਜੇ ਵੀ ਆਖੀਏ।
ਤੋਰ ਕੇ ਇਹਨੂੰ ਵੀ। ਤੇ ਭਲਾਂ ਭੁਲਾਂ ਨਹੀਂ ਹੈਗਾ ਤੇ ਜਾਂ ਥਣਾਂ ਦੀ ਓਕੇ ਆ ਚੋਣ?
ਓਕੇ, ਮੈਂ ਨਾ ਭੂਰ ਛੱਟਾ ਨੇ ਐਨ ਮਲਾਈ ਜਾਂਦੀ ਵਹਿੜ।
ਲਓ ਸੱਜਣੋ, ਇੱਕ ਸਾਈਡ ਨੂੰ ਥੋੜੀ ਜਿਹੀ ਭਲੂਣ ਹੈਗੀ ਆ।
ਉਹ ਤਾਂ ਭਲ ਭੁਲ ਪਈ।
ਭਾਲ ਭੁਲ ਪਈ ਆ ਨਾ, ਆਵੇ ਹਿਲਦੀ ਆ ਭਾਲ। ਠੀਕ ਆ।
ਤਾਜੀ ਸੂਈ ਆ।
ਤਾਜੀ ਕੱਲ ਸੂਈ ਜੇ ਤੇ ਬੌਲਾ ਕੋਈ 8-10 ਕਿਲੋ ਬਾਈ ਕਹਿੰਦਾ ਚੋਇਆ, ਸਾਰੀ ਨਹੀਂ ਅਜੇ ਖਾਲੀ ਕੀਤੀ। ਠੀਕ ਆ, ਲਾਇਓ। ਰੰਗ ਪ੍ਰਿੰਟ ਡੱਬਾ ਹੈ।
ਹਾਂਜੀ, ਹਾਂਜੀ।
ਠੀਕ, ਠੀਕ ਹੈ। ਲਓ। ਥਣ ਚੰਗਾ ਲੱਗਾ ਜੀ।
ਥਣ ਪੂਰਾ।
ਤੇ ਇਹਦਾ ਰੇਟ ਜੀ?
ਇਹਦਾ ਰੇਟ ਆਪਾਂ 65,000 ਦੀ, ਹਾਂ ਨਾ ਹੀ ਆ।
65 ਦੀ?
ਹਾਂਜੀ, ਹਾਂ ਨਾ ਹੀ।
ਨਹੀਂ, ਇਹ ਚੋਂ ਕਰ ਦਈਏ ਥੋੜਾ ਬਹੁਤਾ।
ਨਹੀਂ, ਧੱਕਾ।
ਕਰ ਦਈਏ 2000।
ਆਪਾਂ ਆਪਣੇ ਆਪ ਹੀ ਆਪਾਂ ਲੈਸ ਕੀਤੀ ਜਾਣ ਡਏ ਨੇ।
ਹਜ਼ਾਰ ਛੱਡ ਦਈਏ ਫਿਰ ਇਹ ਚੋਂ। ਇਹ ਨਾਲ ਕਰੇਗੇ। ਹਜ਼ਾਰ ਨਾਲ 64 ਦੀ ਜਾਣ ਦਈਏ।
ਚਲੋ ਹਾਂ ਨਾ।
ਜਾਣ ਦੇ। ਠੀਕ ਆ।
ਮੁੜ ਕੇ ਵੀਰ ਭਰਾ ਮੁੜ ਕੇ ਬਾਅਦ ਚ ਫੇਰ ਆਂਹਦੇ ਛੋਟਾ ਕਰੀਏ, ਉਹ ਕਰੀਏ, ਆਹ ਕਰੀਏ, ਮੁੱਲ।
ਲਓ ਜੀ ਸੱਜਣੋ, ਇਹ 64,000 ਦੀ ਮਿਲਣੀ ਜੇ ਤੇ ਆਹ ਕ੍ਰੋਸ ਆ ਗਈ ਇੱਕ ਜਰਸੀ ਫੇਰ।
ਹਾਂਜੀ, ਇਹਦੇ ਮਗਰ ਵੱਛੀ ਹੈ ਜੀ।
ਇਹਦੇ ਮਗਰ ਜਰਸੀ ਵੱਛੀ ਹੈ?
ਜਰਸੀ ਆ ਗਈ ਵੱਛੀ।
ਉਹ ਜਰਸੀ ਵੱਛੀ ਜੇ ਸਾਹਮਣੇ, ਇਹ ਵੀ ਕੱਲ ਹੀ ਸੂਈ ਆ।
ਇਹ ਰਾਤੀ ਸੂਈ ਆ।
ਓਕੇ।
ਲਓ ਜੀ, ਇਹਦਾ ਬੌਲਾ ਸਟਾਰਟਿੰਗ ਕਿੰਨਾ ਹੈ?
ਇਹਦੇ ਥੱਲੇ ਵੀ ਆਪਾਂ 7 ਲੀਟਰ ਚੋਇਆ, ਸਾਰੀ ਖਾਲੀ ਨਹੀਂ ਕੀਤੀ।
ਠੀਕ ਹੈ ਜੀ, 8-10 ਕਿਲੋ ਹੋਊਗਾ ਹੈ?
ਹਾਂ, ਇੰਨਾ ਕਿ ਸਾਰੀ ਖਾਲੀ ਨਹੀਂ ਕੀਤੀ।
Okay okay.
ਰਾਤੀ ਤੇ ਸੂਈ ਹੈ ਜੀ।
ਤੇ ਇਹਦਾ ਰੇਟ ਜੀ?
ਇਹਦਾ 55,000 ਦੀ ਗੱਲ ਆ।
ਹੈ?
55,000 ਦੀ ਦੇ ਦਿਆਂਗੇ।
55 ਦੀ?
ਹਾਂਜੀ।
ਹਜ਼ਾਰ ਉਹ 'ਚ ਹੋਰ ਛੋਟ ਕਰਨੀ ਆ?
ਕਰ ਦੇਈਏ, ਚੱਲ ਕੋਈ ਨੀ।
ਤੇ ਦੋ ਕਰੀਏ ਚੋਂ?
ਹਜ਼ਾਰ ਹੀ ਬੜੀ ਆ।
ਦੋ ਕਰ ਦੇ।
ਚੱਲ ਦੋ ਕਰਦੇ।
ਇਹ 53 ਦੀ। ਠੀਕ ਆ।
ਹਾਂ ਨਾ ਜੀ।
ਇਹੋ ਪਸ਼ੂ ਪੰਜ?
ਹਾਂਜੀ ਹਾਂਜੀ।
ਲਓ ਜੀ, ਪਹੁੰਚੋ ਪਿੰਡ ਮਾਨ, ਕਰੋ ਖਰੀਦਦਾਰੀਆਂ। ਸਤਿ ਸ਼੍ਰੀ ਅਕਾਲ।